ਤੇਰਾ ਬਾਰਾਂ ਸਾਲ ਦਾ ਜੁਗਾੜ ਹੋ ਗਿਆ, ਤੈਨੂੰ ਨਹੀਂ ਕੋਈ ਕੰਮ ਕਰਨ ਦੀ ਲੋੜ। ਬਸ ਤੇ ਮਾਂ ਮਾੜਾ ਜਿਹਾ ਡਰਾ ਦਈਦਾ ਅਗਲੇ ਨੂੰ, ਅਗਲਾ ਮਰਨ ਵਾਲਾ ਹੋ ਜਾਂਦਾ। ਅਗਲਾ ਕਹਿੰਦਾ ਮਾਟਰਾ ਜਿੱਦਾਂ ਤੇਰਾ ਦਿਲ ਕਰਦਾ ਕਰ ਲਾ ਭਰਾਵਾ। ਮੁੰਡੇ ਨੂੰ ਹਾਕ ਮਾਰ, ਪਹਿਲਾਂ ਮਹਾਰਾਣੀ ਕੋਲ ਜਾ ਕੇ ਆਉਨੇ ਆ, ਨਿਆਣਾ ਲਿਆਉਨੇ ਆ, ਫੇਰ ਭੋਰੇ ਚੱਲਦੇ ਆ। ਤੂੰ ਤਾਂ ਨਹੀਂ ਜਾਣਾ? ਨਹੀਂ ਜਾਣਾ, ਰਹਿਣ ਦੇ।
ਇਹ ਲ ਲ ਲ ਲੋਰੀ ਕੇ ਦੁੱਧ ਦੀ ਕਟੋਰੀ, ਲ ਲ ਲ ਲੋਰੀ ਕੇ ਦੁੱਧ ਦੀ ਕਟੋਰੀ, ਲ ਲ ਲ ਲੋਰੀ ਕੇ ਦੁੱਧ ਦੀ ਕਟੋਰੀ। ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਓ ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਤੈਨੂੰ ਕਰਾਂ ਸੁੱਖਾਂ ਦੀ ਛਾਂ, ਤੇਰਾ ਪੂਰਨ ਰੱਖਿਆ ਨਾਂ, ਚੁੱਕ ਗੋਦ ਖਡਾਉਂਦੀ ਏ ਤੈਨੂੰ ਤੇਰੀ ਚਰਾਵਾਂ। ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਓ ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ। ਨਿੱਕਿਆ ਤੂੰ ਨਿੱਕਾ, ਹਰ ਨਕਸ਼ ਹੈ ਤਿੱਖਾ, ਤੈਨੂੰ ਨਜ਼ਰ ਨਾ ਲੱਗ ਜੇ ਤੇਰੇ ਲਾ ਦਿਆਂ ਟਿੱਕਾ ਓਏ।
ਨਜ਼ਰ ਨਾ ਲੱਗ ਜੇ ਤੇਰੇ ਲਾ ਦਿਆਂ ਟਿੱਕਾ, ਤੈਨੂੰ ਨਜ਼ਰ ਨਾ ਲੱਗ ਜੇ ਤੇਰੇ ਲਾ ਦਿਆਂ ਟਿੱਕਾ।
ਨਿੱਕਿਆ ਤੂੰ ਨਿੱਕਾ, ਹਰ ਨਕਸ਼ ਹੈ ਤਿੱਖਾ, ਤੈਨੂੰ ਨਜ਼ਰ ਨਾ ਲੱਗ ਜਾਏ ਤੇਰੇ ਲਾ ਦਿਆਂ ਟਿੱਕਾ। ਮੈਂ ਕਰਾਂ ਸੁੱਖਾਂ ਦੀ ਛਾਂ, ਤੇਰਾ ਪੂਰਨ ਰੱਖਿਆ ਨਾਂ, ਚੁੱਕ ਗੋਦ ਕਢਾਉਂਦੀ ਏ ਤੈਨੂੰ ਤੇਰੀ ਸ਼ਰਾਮਾਂ। ਓ ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਓ ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ। ਓ ਹੋ ਹੋ ਹੋ। ਤੇਰੇ ਪਿਆਰ 'ਚ ਧੜਕੇ ਹਰ ਧੜਕਣ ਮੇਰੀ, ਹੋਵੇ ਜੁਗਾਂ ਜੁਗਾਂ ਤੋਂ ਤੇਰੀ ਉਮਰ ਲਮੇਰੀ। ਜੁਗਾਂ ਜੁਗਾਂ ਤੋਂ ਤੇਰੀ ਉਮਰ ਲਮੇਰੀ, ਹੋਵੇ ਜੁਗਾਂ ਜੁਗਾਂ ਤੋਂ ਤੇਰੀ ਉਮਰ ਲਮੇਰੀ। ਤੇਰੇ ਪਿਆਰ 'ਚ ਧੜਕੇ ਹਰ ਧੜਕਣ ਮੇਰੀ, ਹੋਵੇ ਜੁਗਾਂ ਜੁਗਾਂ ਤੋਂ ਤੇਰੀ ਉਮਰ ਲਮੇਰੀ। ਮੈਂ ਕਰਾਂ ਦੁਆਵਾਂ ਵੇ ਨਾ ਲੱਗਣ ਹਵਾਵਾਂ ਵੇ, ਛਾਵਾਂ ਨਾਲ ਪਾਲਦੀਆਂ ਪੁੱਤਰਾਂ।
ਨੂੰ ਮਾਵਾਂ ਵੇ। ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਓ ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ। ਸੁੱਖਾਂ ਕਰੇ ਸੁੱਖਾਂ ਦੀਆਂ, ਤੇਰਾ ਪੂਰਨ ਰੱਖਿਆ ਨਾ, ਚੁੱਕ ਗੋਦ ਕਢਾਉਂਦੀ ਏ ਤੈਨੂੰ ਤੇਰੀ ਸ਼ਰਾਵਾਂ।
ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ, ਲੋਰੀਆਂ ਵੇ ਲੋਰੀਆਂ ਤੈਨੂੰ ਦੇਵਾਂ ਲੋਰੀਆਂ।
ਬੇਟਾ ਪੂਰਨ।
मास्टर जी, मैं आपको प्रणाम करता हूं।
ਕਰੀਆ, ਮੈਂ ਨਹੀਂ ਸਮਝਦਾ ਕੁਝ ਵੀ। ਇਹ ਕਾਪੀ ਕੱਢ, ਕਾਪੀ।
क्या आज मैंने कोई सवाल ही लेना, कोई सबक नहीं लेना, मैंने आपसे बात पूछनी है।
ਸਵਾਲ ਲੈ। ਕਿਉਂ? ਕਿਉਂ? ਪੁੱਛ।
मैं सब शख्स से पूछता, पूर्ण अपने आप इन लोगों के बीच में कौन मेरा माई बाप, कौन मेरा माई बाप? मास्टर जी सच बतला दीजो, मैंने जिसके गर्भ से जन्म लिया, जननी के दर्श करा दीजो, मत की जो देरी होश गई पथेरी। अरे कौन है पिता हमारा, कौन है माता मेरी? जो इंसान इस दुनिया में आता है उसकी एक मां होती है, एक पिता होता है। आज तक मैंने अपने माता पिता को नहीं देखा कि हमारे माँ बाप नहीं हैं।
ਅੱਛਾ, ਜਿਹੜਾ ਜਿਹੜਾ ਇਨਸਾਨ ਹੁੰਦਾ ਉਹਦੇ ਮਾਂ-ਬਾਪ ਹੁੰਦੇ ਆ?
बिल्कुल होते हैं। मैंने तो आज तक यही देखा है कि जो इंसान इस दुनिया में आता है, एक उसकी मां होती है, एक पिता होता है।
ਤੇ ਮੇਰੀ ਬੁੜੀ ਉੱਤੇ ਕਹੀ ਜਾਂਦੀ ਤੈਨੂੰ ਗੂਗਲ ਤੋਂ ਡਾਊਨਲੋਡ ਕੀਤਾ ਆ।
अरे ऐसे कैसे हो सकता है?
ਕਹ ਮੇਰੇ ਬੁੜੇ ਦਾ ਨਾਂ ਗੂਗਲ ਹੋਣਾ ਫੇ।
ये हो सकता है।
ਹਾਂ, ਏਦਾਂ ਹੋਣਾ। ਤੇ ਪੁੱਤ, ਤੇਰੇ ਵੀ ਮਾਂ-ਬਾਪ ਹੈਗੇ ਆ, ਘਬਰਾਉਣਾ ਕਾਹਦੇ ਆ? ਤੂੰ ਕਿਤੇ ਐਰੇ ਗੈਰੇ ਨੱਥੂ ਖੈਰੇ ਦਾ ਮੁੰਡਾ ਥੋੜੋ ਆ।
तो
ਤੂੰ ਤਾਂ ਰਾਜਿਆਂ ਦਾ ਮੁੰਡਾ।
क्या मैं राजाओं का बेटा हूं?
ਹੋਰ।
अरे अगर मैं राजाओं का बेटा हूं तो मुझे भौरे में कैद क्यों किया गया है?
ਉਹ ਪੁੱਤ, ਜਦੋਂ ਤੂੰ ਜੰਮਿਆ ਤੇਰੇ ਤੇ ਗ੍ਰਹਿ ਬਹੁਤ ਸੀ।
अच्छा,
ਬਾਰਾਂ ਸਾਲ ਤੈਨੂੰ ਭੋਰੇ 'ਚ ਰੱਖਣਾ। ਗਿਆਰਾਂ ਸਾਲ ਤਿੰਨ ਮਹੀਨੇ ਹੋ ਗਏ ਆ, ਨੌਂ ਮਹੀਨੇ ਔਖਾ ਸੌਖਾ ਕੱਟ ਲਾ, ਮੈਂ ਤੇਰੇ ਮਾਂ-ਬਾਪ ਨਾਲ ਤੈਨੂੰ ਮਿਲਾ ਦੂੰ।
यानी आपके हिसाब से अभी नौ मास बकाया है।
ਬਿਲਕੁਲ।
मेरे हिसाब से समय पूरा हो गया है।
ਤੇਰੇ ਹਿਸਾਬ ਨਾਲ ਕਿਤੇ ਸਮਾਂ ਪੂਰਾ ਹੋ ਗਿਆ?
नौ मास मैं अपनी मां के घर में बिता चुका हूं। वो क्या बोरे से कम थे, उनका हिसाब बीच में लगा लो।
ਲੈ ਵੀ ਕਾਕਾ, ਇੱਥੇ ਤੂੰ ਮੈਨੂੰ ਵੀ ਸਿਆਣਾ ਆ। ਸਹੀ ਗੱਲ ਆ। ਆਹ ਤਾਂ ਮੇਰੀ ਤਾਂ ਨੌਂ ਮਹੀਨੇ ਪਹਿਲਾਂ ਹੀ ਛੁੱਟੀ ਹੋ ਗਈ। ਆਹੋ, ਮੈਂ ਤਾਂ ਜਾਵਾਂ, ਮੈਂ ਤਾਂ ਜਾ ਕੇ ਜਠੇਰੇ ਮਨਾਵਾਂ।
अरे आप
ਸਾਡਾ ਤਾਂ ਫੱਕੂ ਚੂਲੀ ਲੱਗ ਗਈ ਹੋਣੀ ਆ।
आप यहीं रुकिए, मैं भोरे में जाता हूं, मैंने एक पत्र लिखा है, मैं आपको देता हूं।
ਹੈ, ਲੈ ਆ।
ਮੈਨੂੰ ਆਪਣੀ ਸਿੱਖਿਆ ਤੇ ਮਾਣ ਹੋਣਾ ਚਾਹੀਦਾ। ਉਹ ਮੁੰਡਾ ਇੰਨਾ ਪੜ੍ਹ ਗਿਆ, ਉਹ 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 ਵੀ ਗੱਲਾਂ ਕਰਨ ਲੱਗ ਪਿਆ ਜਿਹੜੀਆਂ ਮੈਂ ਸਿਖਾਲੀਆਂ ਹੀ ਨਹੀਂ। ਬਈ ਚੰਗਾ ਮੁੰਡਾ, ਐਦਾਂ ਦੇ ਦੋ ਚਾਰ ਹੋਰ ਹੋਣ, ਮੈਂ ਤਾਂ ਸਾਰੀ ਦੁਨੀਆ ਲੁੱਟ ਲਊਂ। ਮੈਂ ਸਾਰਿਆਂ ਨੂੰ ਕਹੀ ਜਾਣਾ ਮੈਂ ਪੜ੍ਹਾਏ, ਮੈਂ ਪੜ੍ਹਾਏ। ਸਾਰਿਆਂ ਨੇ ਨਿਆਣੇ ਮੇਰੇ ਕੋਲ ਛੱਡਣੇ ਆਪਣੇ। ਤੁਸੀਂ ਛੱਡਣੇ? ਤੁਸੀਂ ਪਹਿਲਾਂ ਹੀ ਛੱਡੇ ਹੋ ਆ।
ये लीजिए, ये पत्र लिखा है मैंने, आपने ये पत्र सीधा जाकर मेरे पिताजी को देना है, सीधा।
ਸਿੱਧਾ ਹੀ ਮੂਵੀ ਵਾਲੇ ਚ ਵੱਜਿਆ ਜਾਂਦਾ ਹੀ।
हाँ, अरे मेरे कहने का तात्पर्य है,
ਇਹ ਕੀ ਹੁੰਦਾ ਤਤਪਰਿਆ?
मेरे, मेरे कहने का मतलब, जी जी,
ਪੰਜਾਬੀ ਬੋਲੋ। ਤਤਪਰਿਆ ਤੂੰ ਤੁਰ ਮੈਨੂੰ ਨਹੀਂ ਆਉਂਦਾ।
उनके पास जाना है सीधा, जहां वो बैठे हैं उनके पास जाकर देना है।
ਅਗਲਾ ਤਾਂ ਸ਼ੌਚਾਲੇ 'ਚ ਬੈਠਾ ਹੋਊ, ਮੈਂ ਬੈਠਾ ਰਹੂੰ, ਤੂੰ ਵੀ ਕਰ ਲਾ ਕੰਮ, ਮੈਂ ਤੈਨੂੰ ਫੜਾਉਣਾ।
अरे कह, मेरी बात तो सुनिए, मेरे कहने का मतलब है रास्ते में पढ़ना नहीं, किसी का खत पढ़ना पाप होता है। हाँ,
ਉਹ ਕੋਈ ਪਾਪ ਪੂਪ ਨਹੀਂ। ਦਸ ਸਾਲ ਆਪਣੇ ਬੁੜੇ ਬੁੜੀ ਦੇ ਖੱਤ ਪੜ੍ਹੇ ਮੈਂ, ਮੈਨੂੰ ਕੁਝ ਨਹੀਂ ਹੋਇਆ।
अरे ये खत मत पढ़ना, बस इतनी कृपा रखना।
ਦੇਖ ਲੈ ਭਰਾਵਾ, ਕੋਈ ਉਦਾਂ ਦੀਆਂ ਗੱਲਾਂ ਨਾ ਹੁਣ ਹੁਣ ਨਾ ਰਾਜਾ ਜਾਂਦੇ ਦਾ ਕੁੰਡਾ ਲਾਵੇ। ਚੱਲ ਪੇਪਰ ਦੀ ਗੱਲ ਹੈ, ਅਸੀਂ ਕਾਹਨੂੰ ਪੜ੍ਹਨੀ ਹੈ। ਚਲੋ ਭਾਈ ਚਲੋ ਜੈ ਨੇ।
अरे मास्टर जी,
ਅਲੀਫ ਲੈ ਲਾ, ਅਲੀਫ ਲੈ ਲਾ।
अरे मास्टर जी, कैसे आना हुआ?
ਹਾਂਜੀ ਆਇਆ ਸੀਗਾ ਜੀ, ਮੜ ਜਾ।
कैसे आना हुआ बताइए?
ਦੁੱਧ ਹੈਗਾ ਜੀ, ਪ੍ਰਾਹੁਣੇ ਆਏ ਹੋਇਆ, ਚਾਹ ਬਣਾਉਣੀ ਸੀ।
दूध चाहिए?
ਹਾਂਜੀ।
अरे क्या बोरे में पहुंचा नहीं?
ਉਹ ਜੀ ਮੈਂ ਤਾਂ ਤੁਹਾਡੇ ਮੁੰਡੇ ਦਾ ਰੁੱਕਾ ਲੈ ਕੇ ਆਇਆ।
अरे महामंत्री देखो,
ਉਹ ਮੰਤਰੀ ਮੇਰੀ ਗੱਲ ਸੁਣ, ਜੇ ਤਾਂ ਇਹ ਮੇਰਾ ਭਰਾ ਨਹੀਂ ਤੂੰ ਹੈ ਨਾ, ਭਰਾ ਆ ਹੈ ਨਾ, ਇਹਦੇ ਵਿੱਚ ਪੜ੍ਹ ਲਈ।
हाँ जी।
ਜੇ ਤਾਂ ਕੋਈ ਮੇਰੇ ਪੱਖ ਦੀ ਗੱਲ ਹੋਈ ਫੇਰ ਤਾਂ ਹੈ ਨਾ ਉੱਚੀ ਉੱਚੀ ਪੜ੍ਹੀ, ਜੇ ਮੇਰੇ ਬਰਖਲਾਫ ਹੋਈ ਹੈ ਨਾ ਉਤੇ ਹੌਲ ਹੌਲ ਜੇ ਕਰਦੇ। ਮੈਂ ਤੈਨੂੰ ਜਾਣ ਲੱਗਾ ਇਨਾਮ ਦੇ ਕੇ ਜਾਊਂ, ਇਨਾਮ ਪੰਜਾਂ ਵਾਲਾ ਚੂਸਾ ਦਊਂ, ਸਾਰੀ ਰਾਤ ਚੂਸੀ ਜਾਈਂ।
महाराज जी, आपके पुत्र का पत्र आया है।
कहिए
ਇਹ ਪੁੱਤਰ ਕਾ ਪੱਤਰ, ਇਹ ਕੀ ਕਹੀ ਜਾਂਦਾ ਤੂੰ ਓਏ?
महाराज जी, आपके पुत्र का पत्र है, आओ स्वयं ही पढ़िए महाराज।
कहिए, लाइए।
ਬੱਲੇ ਤੇਰੇ, ਇਹ ਵੀ ਗੂਠਾ ਛਾਪੇ ਨਿਕਲਿਆ। ਵੇ ਮਹਾਰਾਜ ਨੂੰ ਮੈਂ ਵੀ ਫੜਾਏ ਸਕਦਾ, ਮੋਹਰੇ ਬੇਈ ਪੈਂਦੀ ਆ।
अरे मास्टर जी,
ਸਾਰੇ ਮੈਨੂੰ ਏਦਾਂ ਦੇ ਹੀ ਮਿਲਦੇ ਆ।
मास्टर जी, जी हम क्या पढ़ रहे हैं?
ਹਾਂਜੀ,
अरे पूरन ने लिखा कि उस...
ਤੁਹਾਡੇ ਮੁੰਡੇ ਨੇ ਜਿਹੜਾ ਖੱਤ ਦਿੱਤਾ ਉਹੀ ਆ, ਤੂੰ ਕਿਹੜਾ ਸਵੇਰ ਦੀ ਅਖਬਾਰ ਫੜਨ ਲੱਗਾ?
अरे मास्टर जी, पूरन ने लिखा कि उसके हिसाब से बारह वर्ष पूरे हो चुके हैं, लेकिन हमारे हिसाब से अभी ग्यारह वर्ष तीन मास हुए हैं।
ਹਾਂਜੀ, ਇੱਥੇ ਕਹਿੰਦਾ ਜੀ। ਹਾਂਜੀ
उसने लिखा है कि नौ मास उसने जो अपनी मां के गर्भ में बताए हैं, वो क्या बोरे से कम थे?
ਹਾਂਜੀ,
तो मास्टर जी आप क्या कहते हैं?
ਦੇਖੋ ਜੀ, ਮੁੰਡਾ ਤੁਹਾਡਾ ਹੋ ਗਿਆ ਸਿਆਣਾ, ਪੂਰਾ ਬਾਰਾਂ ਸਾਲਾਂ ਦਾ ਹੋ ਗਿਆ ਜੀ। ਮੈਂ ਤਾਂ ਤੁਹਾਡੀ ਆਗਿਆ ਲੈਣ ਆਇਆ।
हाँ,
ਜੇ ਮੈਂ ਤੁਹਾਡੀ ਆਗਿਆ ਤੋਂ ਬਗੈਰ ਤੁਹਾਡੇ ਮੁੰਡੇ ਨੂੰ ਲੈ ਆਉਂਦਾ ਤਾਂ ਲੋਕਾਂ ਨੇ ਕਹਿਣਾ ਰਾਜੇ ਨੂੰ ਕੋਈ ਪੁੱਛਦਾ ਹੀ ਨਹੀਂ ਹੈ, ਇਹਦੀ ਕਦਰ ਹੀ ਹੈ ਨਹੀਂ।
अरे मास्टर जी, अगर बारह वर्ष पूरे हो चुके हैं तो आप मेरे बेटे को मेरे पास लेकर आइए, जाइए, जल्दी जाइए।
ਇਹਨੇ ਜਲਦੀ ਕਿੰਨਾ ਕੁ ਜੀ?
अरे जितनी जल्दी हो सके मेरे बेटे को मेरे पास लेकर आइए।
ਮੈਂ ਕਹਿੰਦਾ ਤੁਸੀਂ ਨਾਲੇ ਆ ਜਾਓ, ਫਿਰ ਜਲਦੀ ਜਲਦੀ ਉੱਥੇ ਹੀ ਮਿਲ ਲੈਂਦੇ ਆ।
अरे जहां दरबार में लेके आइए ना, जाइए।
ਤੂੰ ਨਾ ਦਰਬਾਰ ਚੋਂ ਨਿਕਲੀ ਬਾਹਰ, ਤੇਰੀ ਹਿਮਾਚਲ ਦੀ ਪਰਚੀ ਕੱਟ ਹੋਣੀ ਆ। ਦੋਈ ਪੇ ਪੁੱਤ ਉਹ ਉਧਰ ਨੂੰ ਭੇਜੀ ਜਾਂਦਾ, ਉਹ ਉਧਰ ਨੂੰ ਭੇਜੀ ਜਾਂਦਾ। ਵੇ ਕਮਲਿਓ, ਮੈਂ ਵੀ ਇਨਸਾਨ ਹੀ ਆ, ਚਾਹ ਪਾਣੀ ਪੁੱਛ ਲਓ।
मास्टर जी आप अभी तक गए नहीं, यहीं खड़े हैं।
ਤੂੰ ਭੇਜ ਲੈ ਮੈਨੂੰ ਜਿੱਥੇ ਭੇਜਣਾ, ਤੂੰ ਭੇਜ ਲੈ
मैंने मैंने आपको क्या बोला था, कहां जाना है?
ਤੇਰੇ ਭਾਪੇ ਕੋ।
भाई गए क्यों नहीं?
ਉਹ ਜਾ ਆਇਆ ਭਰਾਵਾ, ਹੋਰ
जो भी आए, क्या कहा पिताजी ने?
हैं क्या बताऊं बेटा वो दृश्य।
पिताजी ने क्या कहा?
जब मैंने तुम्हारा पत्र तुम्हारे पिताजी को दिया तो पढ़ते सारी उनकी आंखों में आंसू आए और मुझ पे खपा होने लगे। कहने अरे मास्टर जी, इतने वर्ष इतने वर्ष हुए हमारे जिगर के टुकड़े को हमसे दूर हुए, अब मिलने की घड़ी आ रही है, आप देर लगा रहे हो, जल्दी से जाओ मेरे बेटे को लेके आओ।
तो चले फिर चले।
ਇਹ ਪੇਨੋਂ ਵੀ ਕਾਲਾ। ਮੇਰੀ ਗੱਲ ਸੁਣ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਆ।
हम्म,
ਦਰਬਾਰ ਵਿੱਚ ਤੈਨੂੰ ਮੈਂ ਲੈ ਜਾਣਾ, ਜਿੱਧਰ ਨੂੰ ਮੈਂ ਉਂਗਲੀ ਕਰੂੰਗਾ ਉਹ ਤੇਰਾ ਪੇ ਹੋਊਗਾ।
आपके इशारे का इंतजार करना
ਹਾਂ, ਜਿੱਧਰ ਨੂੰ ਮੈਂ ਉਂਗਲੀ ਕਰੂੰਗਾ ਵੀ ਉਹ ਤੇਰਾ ਪੇ ਆ, ਉਹਨੂੰ ਜਾ ਕੇ ਮੱਥਾ ਟੇਕੀ।
ठीक है।
ਨਹੀਂ ਦਰਬਾਰ ਦੇ ਵਿੱਚ ਬਾਅਦ ਘਾਟ ਬਹੁਤ ਖੜੀ ਆ,
क्या मतलब?
ਐਦਾਂ ਦੇ ਹੀ ਆ। ਬਾਕੀ ਸਾਰਿਆਂ ਤੋਂ ਬਚ ਲਈ, ਇੱਕ ਤੇਰੇ ਜਿਹੜਾ ਚਾਚਾ ਉਹ ਤੋਂ ਬਹੁਤ ਜ਼ਿਆਦਾ ਬਚਣਾ।
चाचा वो क्यों?
ਖਚਰਾ ਜਿਹਾ ਹੀ ਆ,
मतलब
ਨਕਲੀਆ ਜਿਹਾ ਹੀ ਆ, ਸਮਝੇ ਕਰ। ਚੱਲ ਆ ਜਾ ਬਾਜੇ ਵਾਲਿਓ, ਤਰੰਪਟ ਲਿਆਂਦੀ, ਚਲੋ ਬਾਜਾ ਵਜਾਓ,
चलिए।
ਬਾਜਾ ਵਜਾਓ।
ਆਹਾ, ਚੱਕ ਦੇ।
अरे मास्टर जी क्या चक दे।
ਇਹ ਕਦੋਂ ਆ ਗਿਆ?
अरे मास्टर जी,
ਮੈਂ ਆਪਣੀ ਮਸਤੀ 'ਚ ਲੱਗਾ ਰਿਹਾ।
अरे
ਏ ਵੇ ਪ੍ਰਣਾਮ ਜੀ,
अरे मास्टर जी आप मेरे बेटे को साथ नहीं लाए, मेरे बेटे को अपने साथ नहीं लाए।
ਆ ਕੋਈ ਜੀਰੀ ਲਾਉਣ ਵਾਲਾ?
अरे
ਇਹ ਤੁਹਾਡਾ ਮੁੰਡਾ ਹੀ ਆ, ਤੁਹਾਡੇ ਦਿਲ ਨੂੰ ਤੁਹਾਡੇ ਦਿਲ ਨੂੰ ਦਿਲ ਨੂੰ ਖਿੱਚ।
अरे अरे बे, अरे बेटा पूरन
ਉਹ ਤੇਰਾ ਪੇ ਆ। ਇਹ ਦੋ ਹੀ ਪੇ ਪੁੱਤ ਜੱਫੀਆਂ ਪਾਈ ਜਾਂਦੇ। ਮੈਂ ਵੀ ਭੋਰੇ ਚੋਂ ਹੀ ਆਇਆ।
ਮਾਸਟਰ ਜੀ,
ਸਾਊਂਡ ਵਾਲਿਆ ਤੂੰ ਮੈਨੂੰ ਜੱਫੀ ਪਾ ਲੈ,
ਮਾਸਟਰ ਮਾਸਟਰ ਜੀ,
ਮੇਰਾ ਵੀ ਮਨ ਹਲਕਾ ਹੋ ਜੂ। ਉਹ ਦੇਖ ਮੇਰੀ ਗੱਲ ਸੁਣ, ਉਹ ਜਿਹੜਾ ਪਰਲਾ ਉਹਦੀ ਡਾਇਰੈਕਸ਼ਨ ਖਰਾਬ ਹੋਈ ਓ ਆ, ਉਹ ਤੋਂ ਬਚ ਕੇ ਰਹੀਂ। ਇਹ ਭਰਾਵਾ ਨਾਰ ਬਹੁਤ ਚਲਾਉਂਦਾ ਆ। ਜਿਹੜਾ ਪਿੱਛੇ ਨਹੀਂ ਖੜਾ, ਪਿੱਛੇ ਆ ਪਿੱਛੇ ਜਿਹੜਾ ਖੜਾ ਲੰਮੇ ਲੰਮੇ ਵਾਲਾ, ਇਹ ਆ ਉਹ। ਬਾਅਦ ਚ ਤੈਨੂੰ ਪਤਾ ਲੱਗ ਜਾਣੇ ਇਹਦੀਆਂ ਹਰਕਤਾਂ ਤੋਂ।
ਮੁਝੇ ਬਤਾਓ ਕਿਆ ਹੈ?
ਉਹ ਦੱਸ ਤੂੰ ਤੂੰ ਤੈਂ ਜ਼ਰੂਰੀ ਛਲਾਉਣਾ ਮੇਰੇ ਤੋਂ
ਬਤਾਓ ਬਤਾਓ, ਅਰੇ ਬਤਾ ਦੋ।
ਨਹੀਂ। ਮਹਾਰਾਜ ਜੀ, ਇਹ ਇਨਾਮ ਦਾ ਕੀ ਹੈ ਜੀ?
कहिए।
ਮੈਂ ਕੱਲ ਨੂੰ ਲੈ ਲੈ ਜਾਊਂਗਾ ਜੀ।
हाँ
ਅੱਜ ਤੁਸੀਂ ਆਪਣੇ ਮੁੰਡੇ ਨੂੰ ਮਿਲ ਲਓ। ਪੁੱਤ ਅਲਾਮਾ ਨਹੀਂ ਆਉਣਾ ਚਾਹੀਦਾ। ਏ ਆ ਆ ਚਾਚਾ ਤੇਰਾ ਚਾਚਾ ਚਾਚਾ ਇਹ ਤੋਂ ਹੀ ਬਚਣਾ।
अरे बेटा पूरन, आज आपको हम देखकर हमारा दिल बागो बाग हो।